ਮਾਮਲਾ ਪਿੰਡ ਬਹਿਰਾਮ ਸਰਿਸ਼ਤਾ ਜ਼ਿਲ੍ਹਾ ਜਲੰਧਰ ਵਿੱਚ ਪੰਤਾਲੀ ਮਰਲੇ ਵਕਫ ਬੋਰਡ ਦੀ ਜਗ੍ਹਾ, ਜੋ ਕਿ ਬਾਬਾ ਗੁਰਮੀਤ ਸਿੰਘ ਪੁੱਤਰ ਦਰਬਾਰਾ ਸਿੰਘ ਪਿੰਡ ਪੱਸਣ ਥਾਣਾ ਕਰਤਾਰਪੁਰ ਜ਼ਿਲ੍ਹਾ ਜਲੰਧਰ ਦੇ ਨਾਮ ਤੇ ਸਾਲ ਦੋ ਹਜ਼ਾਰ ਇੱਕੀ ਤੋਂ ਅਲਾਟ ਹੋਈ ਸੀ, ਜਿਸ ਦੇ ਪੇਪਰ ਭੋਗਪੁਰ ਪੁਲਿਸ ਅਤੇ ਗ੍ਰਾਮ ਪੰਚਾਇਤ ਬਹਿਰਾਮ ਸਰਿਸ਼ਤਾ ਆਦਿ ਦੇਖ ਚੁੱਕੇ ਹਨ। ਪੇਪਰ ਬਾਬਾ ਗੁਰਮੀਤ ਸਿੰਘ ਨੇ ਪੇਸ਼ ਕਰ ਦਿੱਤੇ ਹਨ, ਪਰ ਦੋਸ਼ ਲਗਾ ਰਹੀ ਔਰਤ ਬਿੰਦਰ ਅੱਜ ਤੱਕ ਕੋਈ ਵੀ ਪੇਪਰ ਜਾਂ ਪੁਖਤਾ ਸਬੂਤ ਪੇਸ਼ ਨਹੀਂ ਕਰ ਸਕੀ। ਇਸ ਜਗ੍ਹਾ ਤੇ ਦੋ ਹਜ਼ਾਰ ਇੱਕੀ ਤੋਂ ਬਾਬਾ ਗੁਰਮੀਤ ਸਿੰਘ ਦਾ ਕਬਜ਼ਾ ਹੈ, ਜਿੱਥੇ ਕਿ ਉਹਨਾਂ ਦੱਸਿਆ ਕਿ ਪਿੰਡ ਬਹਿਰਾਮ ਦੀ ਰਹਿਣ ਵਾਲੀ ਔਰਤ ਬਿੰਦਰ ਵੱਲੋਂ ਬਾਬਾ ਗੁਰਮੀਤ ਸਿੰਘ ਅਤੇ ਪਿੰਡ ਦੇ ਕੁਝ ਦਿਹਾੜੀਦਾਰ ਵਿਅਕਤੀਆਂ ਉੱਤੇ ਝੂਠੀਆਂ ਦਰਖਾਸਤਾਂ ਦੇ ਕੇ ਪਰਚੇ ਦਰਜ ਕਰਵਾ ਰਹੀ ਹੈ। ਪੰਚਾਇਤ ਵੱਲੋਂ ਮੌਕੇ ਤੇ ਜਾ ਕੇ ਦੇਖਿਆ ਗਿਆ, ਉਸ ਜਗ੍ਹਾ ਤੇ ਕੋਈ ਵੀ ਲੜਾਈ ਨਹੀਂ ਹੋਈ, ਜੋ ਕਿ ਔਰਤ ਬਿੰਦਰ ਬਾਬਾ ਗੁਰਮੀਤ ਸਿੰਘ ਅਤੇ ਹੋਰ ਪਿੰਡ ਵਾਸੀਆਂ ਤੇ ਝੂਠੇ ਪਰਚੇ ਦਰਜ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਗ੍ਰਾਮ ਪੰਚਾਇਤ ਪਿੰਡ ਬਹਿਰਾਮ ਸਰਿਸ਼ਤਾ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਔਰਤ ਝੂਠੀਆਂ ਦਰਖਾਸਤਾਂ ਦੇ ਕੇ ਪਿੰਡ ਦਾ ਮਾਹੌਲ ਖਰਾਬ ਕਰ ਰਹੀ ਹੈ ਅਤੇ ਇਸ ਦੀਆਂ ਝੂਠੀਆਂ ਦਰਖਾਸਤਾਂ ਦੇ ਪਰਚਿਆਂ ਨੂੰ ਖਾਰਜ ਕੀਤਾ ਜਾਵੇ। ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ DOABE DI AWAZ ਤੋਂ। ਪੱਤਰਕਾਰ ਸੁਖਦੇਵ ਲਾਹੌਰੀਆ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਕਿ ਦਾਸ ਜਥੇਦਾਰ ਗੁਰਮੀਤ ਸਿੰਘ, ਪਿੰਡ ਪੱਸਣਾ, ਥਾਣਾ ਕਰਤਾਰਪੁਰ, ਦੋ ਹਜ਼ਾਰ ਇੱਕੀ ਸੰਨ ਦੇ ਵਿੱਚ ਬਹਿਰਾਮ ਸਰਿਸ਼ਤਾ ਦੇ ਵਿੱਚ ਕੋਈ ਪੰਤਾਲੀ ਮਰਲੇ ਜਗ੍ਹਾ ਬਾਕਰ ਬੋਰਡ ਦੀ ਦਾਸ ਨੇ ਪਟੇ ਤੇ ਲਈ ਆ। ਉਦੋਂ ਤੋਂ ਲੈ ਕੇ ਉੱਥੇ ਨਿਹੰਗਾ ਸਿੰਘਾਂ ਦੀ ਛਾਉਣੀ ਬਣੀ ਆ, ਪੜਾਅ ਬਣਿਆ, ਨਿਸ਼ਾਨ ਸਾਹਿਬ ਲੱਗਾ ਇੱਕੀ ਸੰਨ ਦਾ। ਇਹਨਾਂ ਨੇ ਉਹ ਉਹਨਾਂ ਦਿਨਾਂ ਦੇ ਵਿੱਚ ਵੀ ਕੋਈ ਸ਼ਰਾਰਤੀ ਅਨਸਰ ਨਾਲ ਲੈ ਕੇ, ਬਿੰਦਰ ਬਹਿਰਾਮ ਸਰਿਸ਼ਤੇ ਤੋਂ ਆ, ਉਹਨਾਂ ਨੇ ਸਾਡੇ ਤੇ ਇੱਕ ਝੂਠਾ ਪਰਚਾ ਦਰਜ ਕਰਾਇਆ ਸੀ। ਉਹੀ ਮਾਨਯੋਗ ਡਿਪਟੀ ਸਾਹਿਬ ਤੇ ਹਾਈ ਕੋਰਟ ਦੇ ਆਰਡਰਾਂ ਦੇ ਨਾਲ ਇਨਕੁਆਇਰੀ ਕਰਕੇ ਡਿਪਟੀ ਸਾਹਿਬ ਅਜੇ ਗਾਂਧੀ ਨੇ ਉਹ ਪਰਚੇ ਦਾ ਜਿਹੜਾ ਉਹ ਕੈਂਸਲ ਕੀਤਾ, ਤੇ ਜਿਹੜਾ ਸਾਡੀ ਇਹਨਾਂ ਨੇ ਕੁੱਟਮਾਰ ਕੀਤੀ, ਸਾਡੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ, ਸਾਡੇ ਦਮਾਲਿਆਂ ਦੀ ਬੇਅਦਬੀ ਕੀਤੀ, ਉਹਦਾ ਇਹਦੇ ਤੇ ਪਰਚਾ ਦਰਜ ਆ, ਜਿਹਦੀ ਕਿ ਕੱਲ੍ਹ ਨੂੰ ਤਰੀਕ ਆ, ਉਹਦੇ ਤੇ ਜ਼ਮਾਨਤ ਤੇ ਬਾਹਰ ਆਈ ਆ। ਇਹਦੇ ਨਾਲ ਹੁਣ ਇੱਕ ਬਹਿਰਾਮ ਸਰਿਸ਼ਤੇ ਤੋਂ ਬਿਸ਼ਨ ਆ, ਇੱਕ ਕੁਲਵਿੰਦਰ ਭੋਗਪੁਰ ਤੋਂ ਆ, ਇੱਕ ਜੱਸ ਕਲਿਆਣ ਆ ਭੋਗਪੁਰ ਤੋਂ। ਇਹ ਨਵੇਂ ਨਵੇਂ ਤੋਂ ਬੰਦੇ ਲੱਭ ਕੇ, ਨਵੇਂ ਤੋਂ ਨਵੇਂ ਬੰਦੇ ਲੱਭ ਕੇ ਨਾ ਤੇ ਸ਼ਰਾਰਤੀ ਅਨਸਰ ਨਾਲ ਲੈ ਕੇ ਤੇ ਆ ਪਿਛਲੇ ਕੁਝ ਦਿਨਾਂ ਤੋਂ ਪਹਿਲਾਂ ਇਹਨਾਂ ਨੇ ਸਾਡੇ ਪਲਾਟ 'ਚ ਜਵਾਕ ਤੇ ਸਾਡੇ ਜਿਹੜੇ ਉੱਥੇ ਲੇਬਰ ਦੇ ਬੰਦੇ ਰੱਖੇ ਸੀਗੇ ਤੇ ਉਹਨਾਂ ਦੇ ਸੱਟਾਂ ਵੀ ਮਾਰੀਆਂ। ਸਾਡਾ ਉਹ ਤੋਂ ਦੋ ਤਿੰਨ ਮਹੀਨੇ ਪਹਿਲਾਂ ਵੀ ਮੈਂ ਦਰਖਾਸਤ ਦਿੱਤੀ ਭੋਗਪੁਰ ਥਾਣੇ, ਸਾਡਾ ਜਿੰਦਾ ਤੋੜ ਕੇ ਤੇ ਇਹਨਾਂ ਨੇ ਅੰਦਰੋਂ ਸਮਾਨ ਵੀ ਚੋਰੀ ਕੀਤਾ। ਤੇ ਹੁਣ ਸਾਨੂੰ ਪਤਾ ਲੱਗਾ ਵੀ ਸਾਡੇ ਦੇ ਹੀ ਸੱਟਾਂ ਮਾਰ ਕੇ ਤੇ ਸਾਡੇ ਤੇ ਹੀ ਇਹ ਪਰਚਾ ਝੂਠਾ ਕਰਾਉਂਦੇ ਫਿਰਦੇ ਆ। ਉਹੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਸਹੀ ਇਨਕੁਆਇਰੀ ਕਰੋ, ਜੇ ਅਸੀਂ ਝੂਠੇ ਆ ਤੇ ਸਾਡੇ ਤੇ ਕਰੋ, ਜੇ ਉਹ ਝੂਠੇ ਤੇ ਉਹਨਾਂ ਤੇ ਕਰੋ। ਇਹ ਜਿਹੜੇ ਸ਼ਰਾਰਤੀ ਅਨਸਰ ਆ, ਇਹ ਸਾਰਾ ਮਾਹੌਲ ਖਰਾਬ ਕਰਦੇ ਆ।
ਤੇ ਕੱਲ ਨੂੰ ਸਾਡੇ ਉੱਥੇ ਰਹਿਣ ਵਾਲੇ ਬੰਦਿਆਂ ਦੀ ਜਾਂ ਸਾਡਾ ਕੋਈ ਵੀ ਨੁਕਸਾਨ ਹੁੰਦਾ, ਸਮੇਤ ਬਿੰਦਰ ਸਾਡੇ ਡੇਰੇ ਤੇ ਜਿਹੜੇ ਬੰਦੇ ਰਹਿੰਦੇ ਆ ਚੌਵੀ ਘੰਟੇ, ਉੱਥੇ ਕੋਈ ਵੀ ਨੁਕਸਾਨ ਜਾਂ ਸਾਡੇ ਬੰਦਿਆਂ ਦਾ ਉੱਥੇ ਰਹਿਣ ਵਾਲਿਆਂ ਦਾ ਰਾਤ ਤੇ ਸਾਡਾ ਕਿਸੇ ਦਾ ਵੀ ਹੁੰਦਾ, ਇਹ ਸਮੇਤ ਬਿੰਦਰ ਉਹਦਾ ਲੜਕਾ ਤੇ ਤਿੰਨ ਚਾਰ ਸ਼ਰਾਰਤੀ ਅਨਸਰ ਜਿਹੜੇ ਆ ਨਾਂ ਲਏ ਆ, ਇਹ ਜ਼ਿੰਮੇਦਾਰ ਹੋਣਗੇ। ਪ੍ਰਸ਼ਾਸਨ ਤੇ ਬੇਨਤੀ ਆ। ਤੇ ਇਹ ਹਾਂਜੀ
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਇਹਨਾਂ ਤੇ ਪਰਚਾ ਕੀਤਾ ਜਾਏ।
ਨਾਂ ਉਹਨਾਂ ਦੇ ਹੈਗੇ ਜੀ ਬਿਸ਼ਨ, ਉਹ ਕਲੋਨੀ 'ਚ ਰਹਿੰਦੇ ਆ ਬਰਾਮ ਜਿਹੜਾ, ਤੇ ਕੁਲਵਿੰਦਰ ਭੋਗਪੁਰ ਦਾ ਆ ਤੇ ਜਸ ਕਲਿਆਣ ਵੀ ਭੋਗਪੁਰ ਦਾ। ਇਹ ਇੱਥੇ ਲੈ ਕੇ ਦੂਜੇ ਦਿਨ ਥਾਣੇ ਦੇ ਮੋਹਰੇ ਇਕੱਠੇ ਹੋ ਕੇ ਤੇ ਕੋਈ ਨਾ ਕੋਈ ਪ੍ਰਦਰਸ਼ਨ ਕਰਨ ਲੱਗ ਪੈਂਦੇ ਆ ਤੇ ਸੰਗ ਰਾਹ ਜਾਂਦਿਆਂ ਨੂੰ ਵੀ ਖਰਾਬੀ ਕਰਦੇ ਆ, ਝੂਠੀਆਂ ਵੀਡੀਓ ਬਣਾ ਬਣਾ ਪਾਈ ਜਾਂਦੇ ਆ। ਕੋਈ ਸੱਚਾਈ ਵਾਲੀ ਗੱਲ ਹੋਣੀ ਚਾਹੀਦੀ ਆ ਨਾ। ਇਹ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਸ਼ਰਾਰਤੀ ਅਨਸਰਾਂ ਤੇ ਨੱਥ ਪਾਈ ਜਾਵੇ, ਜੇ ਨਾ ਪਾਈ ਤੇ ਫਿਰ ਅਸੀਂ ਪਾ ਕੇ ਦਿਖਾ ਲਾਂਗੇ। ਹਾਂਜੀ, ਆ ਜਥੇਬੰਦੀਆਂ ਸਾਡੇ ਨਾਲ ਆ ਤੇ ਇਹਨਾਂ ਨੂੰ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹਨਾਂ ਨੂੰ ਦੋ ਚੌਂ ਦਿਨਾਂ ਦੇ ਵਿੱਚ ਵਿੱਚ ਸਵਾਰ ਲਓ, ਸਿੱਧੇ ਕਰ ਲਓ, ਨਹੀਂ ਤੇ ਹਫ਼ਤੇ ਬਾਅਦ ਅਸੀਂ ਕੋਈ ਨਾ ਕੋਈ ਫਿਰ ਚਾਰਾ ਆਪਣਾ ਕਰਾਂਗੇ।
ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹਨਾਂ ਨੂੰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਲ ਪੰਥ ਦੇ ਸਿੰਘ ਬਾਬਾ ਗੁਰਮੀਤ ਸਿੰਘ ਜੀ ਨੇ ਬੜਾ ਵਿਸਤਾਰ ਨਾਲ ਸਾਰਾ ਕੁਝ ਦੱਸਿਆ ਕਿ ਪਿਛਲੇ ਇੱਕੀ ਸਾਲ ਤੋਂ ਜੋ ਸਾਡੀ ਉੱਥੇ ਛਾਉਣੀ ਹੈ ਪਿੰਡ ਬਹਿਰਾਮ ਦੇ ਵਿੱਚ, ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਦੇ ਉੱਤੇ ਨਿਸ਼ਾਨ ਸਾਹਿਬ ਝੂਲ ਰਿਹਾ ਤੇ ਸਾਡੇ ਉੱਤੇ ਪਿੰਡ ਦੇ ਹੀ ਵਿਅਕਤੀ ਜਿਹੜੇ ਮੁੰਡਾ ਉੱਥੇ ਸੇਵਾ ਕਰਦਾ, ਇਹਦੇ ਉੱਤੇ ਵੀ ਹਮਲਾ ਹੋਇਆ। ਕਈ ਵਾਰ ਉੱਥੇ ਚੋਰੀ ਕੀਤੀ ਗਈ, ਜਿਵੇਂ ਕਿ ਝੂਠਾ ਪਰਚਾ ਇਹਨਾਂ ਦੇ ਅੱਗੇ ਕਰਾਇਆ, ਉਹ ਝੂਠਾ ਪਰਚਾ ਜਿਹੜਾ ਉਹ ਕੈਂਸਲ ਹੋ ਗਿਆ ਤੇ ਉਹਦੇ ਖਿਲਾਫ ਇੱਕ ਕਾਰਵਾਈ ਜਿਹੜੀ ਚੱਲ ਰਹੀ। ਹੁਣ ਜਿਹੜਾ ਉਹਨਾਂ ਨੇ ਨਾਲ ਇਹ ਬੰਦਿਆਂ ਨੇ ਰਲ ਕੇ ਝੂਠਾ ਪਰਚਾ ਜਿਹੜਾ ਕਰਵਾਇਆ, ਇਹ ਤਿੰਨ ਬੰਦੇ ਜਿਵੇਂ ਇਹਨਾਂ ਨੇ ਦੱਸਿਆ, ਇਹ ਬੰਦੇ ਜਿਹੜੇ ਨੇ ਗਲਤ, ਇਹ ਪ੍ਰਸ਼ਾਸਨ ਨੂੰ ਵੀ ਪਰੇਸ਼ਾਨ ਕਰ ਰਹੇ ਨੇ ਤੇ ਮਾਹੌਲ ਖਰਾਬ ਕਰ ਰਹੇ ਨੇ। ਸੋ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗਾ, ਕਿਸੇ ਤਰ੍ਹਾਂ ਦਾ ਵੀ ਸਾਡਾ ਉੱਤੇ ਕੋਈ ਨੁਕਸਾਨ ਹੋ ਜਾਂਦਾ, ਇਹ ਤਿੰਨੇ ਬੰਦੇ ਜਿਹੜੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਚੌਥਾ ਬੀਬੀ ਦੇ ਉੱਤੇ ਖਿਲਾਫ। ਜਿਹੜਾ ਉੱਥੇ ਇਸ ਤਰ੍ਹਾਂ ਦਾ ਮਾਹੌਲ ਇਹ ਖਰਾਬ ਕਰਦੇ ਨੇ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾ ਲੈਣ, ਨਹੀਂ ਤੇ ਫਿਰ ਦਲ ਪੰਥ ਜਿਵੇਂ ਨੱਥ ਪਾਉਂਦਾ ਉਵੇਂ ਪਾਏਗਾ। ਸੋ ਮੁੜ ਕੇ ਨਾ ਪ੍ਰਸ਼ਾਸਨ ਕਵੇ ਕਿ ਇਹ ਨਾ ਮੁੜ ਕੇ ਕਹੇ ਕਿ ਇਹਨਾਂ ਨੂੰ ਤੁਸੀਂ ਕਿਉਂ ਮਾਰਿਆ। ਜੇ ਇਹਨਾਂ ਦਾ ਮੁਲਾਜ਼ਮ ਮਲੂਜੇ ਹੋਣੇ ਨੇ, ਫਿਰ ਇਹਨਾਂ ਦੇ ਸਾਰਾ ਕੁਝ ਝੂਠੇ ਪਰਚੇ ਇਹਨਾਂ ਨੇ ਉਹ ਬੀਬੀ ਰਾਹੀਂ ਕਰਾਉਂਦੇ, ਫਿਰ ਆਪਣੇ ਕਰਾ ਲੈਣ। ਸੋ ਇੰਨੀਆਂ ਕੁ ਬੇਨਤੀਆਂ ਦਲ ਪੰਥ ਵੱਲੋਂ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਤੁਹਾਡਾ ਮਸਲਾ ਕੀ ਹੈ?
ਮਸਲਾ ਜੀ ਮੇਰਾ, ਮੈਂ ਨਾ ਥਾਂ ਲਿਆ ਸੀ ਇੱਕ ਜਨਾਨੀ ਕੋਲੋਂ, ਉਹਦਾ ਮੇਰਾ ਚੱਲਦਾ ਕੋਰਟ ਕੇਸ, ਉਹ ਤਾਂ ਜੋ ਉਹਨੂੰ ਸਰਕਾਰ ਦਊਗੀ ਉਹ ਲੈ ਜਾਊਗਾ। ਇਹ ਹਾਂਜੀ, ਮੇਰੇ ਬੇਟੇ ਦੇ ਉਹਨੇ ਨਹੀਂ ਨਾਂ ਤੇ ਨਹੀਂ ਬੋਲਦੀ ਹੈਗੀ, ਉਹਨੇ ਲਿਖ ਕੇ ਜਨਾਨੀ ਦਿੱਤਾ ਨਹੀਂ ਸਾਤੋਂ, ਕਾਗਜ਼ ਦੇ ਉੱਤੇ ਲਿਖ ਕੇ ਦਿੱਤਾ ਸੀ, ਪੇਪਰ ਦੇ ਉੱਤੇ। ਹਾਂਜੀ, ਉਹਦੇ ਵਿੱਚ ਬੰਦੇ ਸੀਗੇ, ਉਹਨਾਂ ਬੰਦਿਆਂ ਨੇ ਸਾਡੇ ਕੋਲ ਕੁੱਟਮਾਰ ਕਰਕੇ ਜਸਕਰਨ ਨੇ, ਗੁਰਵਿੰਦਰ ਸਿੰਘ ਗਿੰਦੀ ਸੀਗਾ, ਲਾਟੂ ਸੀਗਾ, ਹੋਰ ਬੰਦੇ ਸੀਗੇ ਨਾਲ ਅਣਪਛਾਤੇ, ਪੰਮਾ ਸੀਗਾ। ਇਹਨਾਂ ਨੇ ਸਾਡੇ ਕੋਲ ਕੁੱਟ ਕੇ ਖੋਹ ਲਈ। ਖੋਹਣ ਤੋਂ ਬਾਅਦ ਚ ਸਾਡਾ ਕੋਰਟ ਕੇਸ ਚੱਲ ਪਿਆ। ਕੋਰਟ ਕੇਸ ਦੀ ਫਰਦ ਵੀ ਮੈਂ ਲਾਈ ਆ, ਸਾਰਾ ਕੁਝ ਕੀਤਾ, ਪਰ ਇਹ ਫੇਰ ਮੇਰੀਆਂ ਕੁੱਟਾਂ ਮਾਰਾਂ ਕਰਦੇ। ਮੇਰੇ ਮਾਲ ਡੰਗਰ ਦੀ ਚੋਰੀ ਕਰਕੇ ਲਗਾਏ, ਮੇਰੇ ਪੂਰੇ ਘਰ ਦਾ ਸਮਾਨ ਚੋਰੀ ਕਰਕੇ ਲਗਾਏ ਆ। ਹੁਣ ਇਹਨਾਂ ਨੇ ਮੈਨੂੰ ਕੁੱਟਿਆ ਮਾਰਿਆ, ਮੈਂ ਬਾਰਾਂ ਦਿਨ ਹਸਪੀਟਲ ਦਾਖਲ ਰਹੀ ਕਾਲੇ ਬੱਕਰੀ।
ਮੈਡਮ, ਦੇਖਣ ਦੇ ਵਿੱਚ ਆਇਆ ਕਿ ਉਹਨਾਂ ਦੇ ਕੋਲ ਇੱਕ ਫਰਦ ਹੈਗੀ ਆ, ਉਹਨਾਂ ਦੇ ਉੱਪਰ ਗੁਰਮੀਤ ਸਿੰਘ ਦਾ ਨਾਮ ਲਿਖਿਆ ਹੈਗਾ ਫਰਦ ਦੇ ਉੱਪਰ, ਕੀ ਉਹ ਉਹ- ਉਹਦੇ ਬਾਰੇ ਤੁਹਾਡਾ ਕੀ?
ਉਹਨਾਂ ਨੇ ਜੀ ਦੋ ਹਜ਼ਾਰ ਇੱਕੀ ਵਿੱਚ ਲੀਜ਼ ਕਰਾਈ ਆ ਸਟੇ ਆਰਡਰ ਤੋਂ ਬਾਅਦ ਚਾਣੀ।
ਜੀ।
ਉਹ ਦੇਖ ਸਕਦੇ ਆ, ਸਟੇ ਆਰਡਰ ਦੇ ਉੱਤੇ ਹੋ ਸਕਦਾ ਸਭ ਕੁਝ, ਦੇਖ ਸਕਦੇ ਆ ਤੁਸੀਂ, ਠੀਕ ਆ।
ਜੀ ਜੀ ਇਹਦਾ ਕੋਈ ਕੇਸ ਚੱਲਦਾ ਹੈਗਾ?
ਹਾਂਜੀ, ਕੇਸ ਚੱਲਣ ਡਿਆ ਜੀ। ਹਾਂਜੀ, ਕੇਸ ਚੱਲਦਾ ਆ।
ਕੇਸ ਕਿੱਥੇ ਲਾਇਆ ਹੈਗਾ?
ਕੁੜੀ ਦਾ ਨਾਂ ਸੀਗਾ ਪਹਿਲਾਂ ਜਲੰਧਰ, ਤੀਜੀ ਮੰਜ਼ਲ ਤੇ ਤਿੰਨ ਸੌ ਤਿੰਨ ਨੰਬਰ ਕਮਰੇ 'ਚ।
ਕਿੱਥੇ ਲਾਇਆ ਹੈਗਾ ਕੇਸ? ਠੀਕ ਹੈ। ਆਪਣੇ ਅਗਲੀ ਸੁਣਵਾਈ ਕਦੋਂ ਤੁਹਾਡੀ?
ਹਾਂਜੀ, ਅਗਲੀ ਸੁਣਵਾਈ ਹੈਗੀ ਸਾਡੀ ਅੱਠਵੇਂ ਮਹੀਨੇ ਚਾਰ ਤਰੀਕ ਨੂੰ।
ਸੁਣਵਾਈ ਕਦੋਂ ਅਗਲੀ? ਅੱਠਵੇਂ ਚਾਰ। ਠੀਕ ਹੈ, ਧੰਨਵਾਦ।
ਹਾਂਜੀ।
ਥਾਣਾ ਭੋਗਪੁਰ 'ਚ ਇੱਕ ਮੁਕੱਦਮਾ ਦਰਜ ਹੈਗਾ ਜੀ। ਉਹਦੀ ਜਿਹੜੀ ਤਫਤੀਸ਼ ਜਿਹੜੀ ਹੈਗੀ ਆ ਚੱਲ ਰਹੀ ਆ, ਮੁਕੱਦਮਾ ਅੰਡਰ ਇਨਵੈਸਟੀਗੇਸ਼ਨ ਹੈਗਾ। ਇਹ ਮੁਕੱਦਮਾ ਪਿੰਡ ਬਹਿਰਾਮ ਸਰਿਸ਼ਤਾ ਹੈਗਾ, ਉ- ਉੱਥੋਂ ਦੇ ਕੋਈ ਜ਼ਮੀਨੀ ਝਗੜੇ ਨਾਲ ਸੰਬੰਧ ਰੱਖਦਾ ਹੈਗਾ, ਜਿਹਦੇ 'ਚ ਇੱਕ ਲੇਡੀਜ਼ ਹੈਗੀ ਆ ਜੀ, ਜਿਹੜੀ ਮਦਈ ਹੈਗੀ ਆ ਬਿੰਦਰ ਕੌਰ। ਇਹਨੇ ਇੱਕ ਨਿਹੰਗ ਸਿੰਘ ਜਥੇਬੰਦੀ ਹੈਗੀ ਆ, ਉਹਨਾਂ ਨਾਲ ਸੰਬੰਧ ਰੱਖਦੇ ਆ ਗੁਰਮੀਤ ਸਿੰਘ, ਉਹਨਾਂ ਦੇ ਬਰਖਲਾਫ ਮੁਕੱਦਮਾ ਦਰਜ ਆ ਤੇ ਇਹਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਜਿਹਦੀ ਜਿਹੜੀ ਹੈਗੀ ਆ ਹਜੇ ਕਨਕਲੂਜਨ ਤੋਂ ਬਾਅਦ ਹੀ ਫਾਈਨਲ ਰਿਪੋਰਟ ਜਿਹੜੀ ਹੈਗੀ ਆ ਦਿੱਤੀ ਜਾਊਗੀ ਜੀ।